ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ GULBAHAR BOUTIQUE ਤੇ। ਅੱਜ ਆਪਾਂ ਲੈ ਕੇ ਆਏ ਨਵੀਂ ਵੀਡੀਓ। ਨਵੀਂ ਵੀਡੀਓ ਦੇ ਵਿੱਚ ਅੱਜ ਤੱਕ ਤੁਹਾਨੂੰ ਦਿਖਾਵਾਂਗੇ ਜੀ ਨਵੇਂ ਨਵੇਂ ਸੂਟ। ਆਪਣੇ ਸੂਟ ਅੱਜ ਆਪਾਂ ਲੈ ਕੇ ਆਏ ਜੀ ਬਰਬਰੀ ਦੇ, ਪਿਓਰ ਬਰਬਰੀ ਦੇ ਡਿਜੀਟਲ ਪ੍ਰਿੰਟ ਦੇ ਵਿੱਚ ਆਪਣੇ ਸੂਟ ਨੇ। ਇਹ ਹੈਗਾ ਆਪਣਾ ਫਸਟ ਸੂਟ। ਇਹ ਪਿਓਰ ਬਰਬਰੀ ਦਾ ਸਟੱਫ ਹੈ ਜੀ, ਬਹੁਤ ਸੌਫਟ ਸਟੱਫ ਹੈ। ਇੱਕ ਥੋੜਾ ਖਰਦਰਾ ਜਿਹਾ ਹੁੰਦਾ ਜੂਟ ਬਰਬਰੀ, ਇਹ ਪਿਓਰ ਬਰਬਰੀ ਹੈ ਜੀ। ਇਹ ਬਣਿਆ ਹੋਇਆ ਘੇਰਾ, ਘੇਰੇ ਦੇ ਉੱਪਰ ਬਣਿਆ ਹੋਇਆ ਫਲਾਰ ਤੇ ਇੱਕ ਫਲਾਰ ਬਣਿਆ ਹੋਇਆ ਉੱਪਰ ਨੈਕ ਤੇ, ਨੈਕ ਦੇ ਨੀਚੇ ਆਪਣਾ ਇਹ ਫਲਾਰ ਆਊਗਾ ਔਰ ਵਿੱਚ ਬਣਿਆ ਹੋਇਆ ਇਹਦੇ ਸ਼ੈਡੋ ਪ੍ਰਿੰਟ ਜੀ ਸਾਰੀ ਸ਼ਰਟ ਦੇ। ਇਹ ਹੈਗੇ ਇਹਦੇ ਬਾਜੂ, ਸਾਈਡ ਤੇ ਬਾਜੂ ਨੇ, ਬਾਜੂ ਦੇ ਉੱਪਰ ਵੀ ਆਪਣਾ ਇਹ ਬਣਿਆ ਹੋਇਆ ਡਿਜੀਟਲ ਪ੍ਰਿੰਟ। ਇਹਦੇ ਨੀਚੇ ਲੱਗੂਗੀ ਜੀ ਲਾਈਨਿੰਗ। ਇਹ ਆਪਣੀ ਹੈਗੀ ਇਹਦੀ ਸੈਕੰਡ ਬਾਜੂ। ਇਹ ਹੈਗਾ ਜੀ ਇਹਦਾ ਬੈਕ ਪੱਲਾ। ਬੈਕ ਪੱਲਾ ਇਹਦਾ ਪਲੇਨ ਹੈ। ਇੱਕ ਬਾਜੂ ਆਪਣੀ ਇਹ ਤੇ ਇੱਕ ਇਧਰਲੀ ਸਾਈਡ, ਦੋਨੋਂ ਸਾਈਡਾਂ ਦੇ ਬਾਜੂ ਦਿੱਤੀਆਂ ਹੋਈਆਂ ਨੇ। ਤੇ ਫਰੰਟ ਹੈਗਾ ਜਿਹੜਾ, ਫਰੰਟ ਵੀ ਹੈਗਾ ਆਪਣਾ ਡਿਜੀਟਲ ਪ੍ਰਿੰਟ ਦੇ ਨਾਲ। ਬਾਟਮ ਹੈਗੀ ਜੀ ਇਹਦੇ ਨਾਲ ਪਲੇਨ ਮਸਲੀਨ ਦੀ, ਬੇਸ ਨਾਲ ਦੀ ਬਾਟਮ ਹੈ, ਮਸਲੀਨ ਦੀ ਬਾਟਮ ਹੈ ਇਹਦੇ ਨਾਲ। ਤੇ ਇਹ ਹੈਗਾ ਜੀ ਇਹਦਾ ਸੇਮ ਹੀ ਦੁਪੱਟਾ, ਇਸ ਤਰ੍ਹਾਂ ਦਾ ਦੁਪੱਟਾ ਬਣਿਆ ਹੋਇਆ, ਲੜ ਇਹਦੇ ਬਣੇ ਹੋਏ ਨੇ ਡਿਜੀਟਲ ਪ੍ਰਿੰਟ ਦੇ, ਜਿਸ ਤਰ੍ਹਾਂ ਕਿ ਸ਼ਰਟ ਬਣੀ ਹੋਈ ਸੀ। ਤੇ ਸੈਂਟਰ ਹੈਗਾ ਇਹਦਾ ਪਲੇਨ ਸ਼ੈਡੋ ਪ੍ਰਿੰਟ ਦੇ ਵਿੱਚ। ਤੇ ਇਧਰਲੀ ਸਾਈਡ ਵੀ ਇਹਦਾ ਸੇਮ ਹੀ ਪ੍ਰਿੰਟ ਜੋ ਆਪਣਾ ਹੈਗਾ ਤੇ ਸ਼ਰਟ ਦੇ ਘੇਰੇ ਦੇ ਉੱਪਰ ਸੇਮ ਪ੍ਰਿੰਟ ਦੋਨੋਂ ਲੜਾਂ ਦੇ ਬਣਿਆ ਹੋਇਆ। ਤੇ ਸੈਂਟਰ ਦੇ ਵਿੱਚੋਂ ਜਿਹੜਾ ਹੈਗਾ ਦੁਪੱਟਾ ਉਹ ਪਲੇਨ ਹੈ ਸ਼ੈਡੋ ਪ੍ਰਿੰਟ ਦੇ ਵਿੱਚ, ਠੀਕ ਹੈ। ਬਹੁਤ ਪਿਆਰਾ ਸੂਟ ਬਣਿਆ ਹੈ ਔਰ ਮੀਡੀਅਮ ਸ਼ੇਡ ਹੈ, ਗਰਮੀਆਂ ਵਾਲਾ ਸ਼ੇਡ ਹੈ, ਲਾਈਟ ਪੀਚ ਦਾ ਸ਼ੇਡ ਹੈ, ਇਹ ਬਹੁਤ ਹੀ ਪਿਆਰਾ ਕਲਰ ਹੈ। ਤੇ ਇਹ ਹੈਗਾ ਜੀ ਇਹਦਾ ਸੈਕੰਡ ਕਲਰ, ਇਹ ਵੀ ਸੇਮ, ਸੌਰੀ ਇਹ ਦੁਪੱਟਾ, ਇਹ ਹੈਗੀ ਇਹਦੀ ਸ਼ਰਟ।
ਸ਼ਰਟ ਸੇਮ ਬਣੀ ਹੋਈ ਹੈ ਪਿੰਕ ਕਲਰ ਦਾ, ਲਾਈਟ ਪਿੰਕ ਕਲਰ ਦਾ ਸੂਟ ਹੈ ਇਹ। ਇਹ ਬਣਿਆ ਹੋਇਆ ਇਹਦਾ ਘੇਰਾ ਤੇ ਉੱਪਰ ਦਿੱਤਾ ਹੋਇਆ ਫਲਾਰ। ਇਹਦੇ ਡਿਜ਼ਾਈਨ ਦਾ ਫਰਕ ਹੈ, ਇਹਦਾ ਪ੍ਰਿੰਟ ਹੋਰ ਹੈ ਤੇ ਡਿਜੀਟਲ ਪ੍ਰਿੰਟ ਤੇ ਬਣੀ ਹੋਈ ਹੈ ਸ਼ਰਟ ਇਹ ਸਾਰੀ। ਵਿੱਚ ਹੈਗਾ ਜੀ ਇਹਦੇ ਸ਼ੈਡੋ ਪ੍ਰਿੰਟ ਤੇ ਬਣੇ ਹੋਏ ਨੇ ਇਹਦੇ ਬਾਜੂ। ਬਹੁਤ ਹੀ ਪਿਆਰਾ ਔਰ ਗਰਮੀਆਂ ਦੇ ਵਿੱਚ ਬਹੁਤ ਹੀ ਸਿੰਪਲ ਤੇ ਸੋਬਰ ਜਿਹਾ ਸੂਟ ਹੈ। ਇਹ ਹੈਗੀ ਇਹਦੇ ਨਾਲ ਬਾਟਮ। ਬਾਟਮ ਹੈਗੀ 2.5 ਮੀਟਰ ਦੀ ਮਸਲੀਨ ਦੀ ਤੇ ਇਹ ਹੈਗਾ ਜੀ ਇਹਦੇ ਨਾਲ ਦੁਪੱਟਾ। ਉਹ ਦੁਪੱਟੇ ਦੇ ਲੜ ਬਣੇ ਹੋਏ ਸੀ ਤੇ ਇਹ ਫੋਰ ਸਾਈਡ ਆ। ਇਹਦੇ ਦੁਪੱਟੇ ਦੇ ਡਿਜੀਟਲ ਪ੍ਰਿੰਟ ਬਣਿਆ ਹੈ, ਫੋਰ ਸਾਈਡ ਪ੍ਰਿੰਟ ਬਣਿਆ ਹੈ, ਬਹੁਤ ਹੀ ਪਿਆਰਾ ਪ੍ਰਿੰਟ ਹੈ। ਸਾਰਾ ਦੁਪੱਟਾ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਹੈ। ਗਰਮੀਆਂ ਦੇ ਵਿੱਚ ਪਾਉਣ ਨੂੰ ਬਹੁਤ ਵਧੀਆ ਸਟੱਫ ਹੈ ਜੀ ਆਪਣਾ। ਇੱਕ ਪ੍ਰਿੰਟ ਇਹ ਹੈ, ਇਹ ਲਾਈਟ ਫਰੋਜ਼ੀ ਕਲਰ ਹੈ ਤੇ ਇਹਦੇ ਨਾਲ ਜਿਹੜੀ ਬਾਟਮ ਹੈਗੀ ਹੈ, ਬਾਟਮ ਹੈਗੀ ਮਸਲੀਨ ਦੀ। ਇਹਦੇ ਨਾਲ ਦੁਪੱਟਾ ਨਹੀਂ ਹੈਗਾ ਜੀ। ਇੱਕ ਕਲਰ ਇਹ ਹੈ, ਇਹ ਥੋੜਾ ਡਾਰਕ ਫਰੋਜ਼ੀ ਹੈ, ਬਹੁਤ ਹੀ ਪਿਆਰਾ ਕਲਰ ਹੈ। ਇਹਦਾ ਪ੍ਰਿੰਟ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਹੈ ਇਹ, ਨਾ, ਬਹੁਤ ਜ਼ਿਆਦਾ ਟ੍ਰੈਂਡ ਚੱਲ ਰਿਹਾ ਇਹਦਾ ਇਸ ਪ੍ਰਿੰਟ ਦੇ ਵਿੱਚ। ਤੇ ਇਹ ਪ੍ਰਿੰਟ ਹੈਗਾ ਆਪਣਾ, ਇਹ ਸ਼ਰਟ ਹੈ, ਸ਼ਰਟ ਦੇ ਨੀਚੇ ਘੇਰੇ ਦੇ ਉੱਪਰ ਲੱਗੀ ਹੋਈ ਹੈ ਲੇਸਿਸ। ਬਹੁਤ ਹੀ ਪਿਆਰਾ ਪ੍ਰਿੰਟ ਹੈ ਔਰ ਛੋਟਾ ਬਰੀਕ ਬਰੀਕ ਜਿਹਾ ਪ੍ਰਿੰਟ ਹੈ। ਇਹ ਬਣੀ ਹੋਈ ਹੈ ਜੀ ਇਹਦੀ ਬਾਟਮ ਮਸਲੀਨ ਦੀ ਤੇ ਇਹ ਇਹਦੇ ਨਾਲ ਦੁਪੱਟਾ। ਦੁਪੱਟਾ ਇਹਦਾ ਸੇਮ ਪ੍ਰਿੰਟ, ਜਿਸ ਤਰ੍ਹਾਂ ਸ਼ਰਟ ਦੇ ਵਿੱਚ ਪ੍ਰਿੰਟ ਹੈ, ਸੇਮ ਪ੍ਰਿੰਟ ਦਾ ਹੀ ਇਹਦਾ ਹੈਗਾ ਜੀ ਦੁਪੱਟਾ। ਬਹੁਤ ਖੁੱਲੇ ਡੁੱਲੇ 2.5 ਮੀਟਰ ਦੇ ਦੁਪੱਟੇ ਨੇ, ਬਹੁਤ ਹੀ ਪਿਆਰੇ ਦੁਪੱਟੇ ਨੇ, ਦੁਪੱਟਿਆਂ ਨਾਲ ਸੀਗੇ। ਇਹ ਸੂਟ ਦੇ ਨਾਲ ਦੁਪੱਟਾ ਨਹੀਂ, ਪ੍ਰਿੰਟ ਸੇਮ ਹੈ ਜੀ, ਪਰ ਇਹ ਵਿਦਆਊਟ ਦੁਪੱਟਾ ਨਹੀਂ। ਇਹ ਸੂਟ ਹੈਗੇ ਵਿਦਆਊਟ ਦੁਪੱਟਾ। ਤੇ ਇੱਕ ਕਲਰ ਇਹਦੇ ਵਿੱਚ ਗ੍ਰੇ ਹੈ। ਇਹ ਵੀ ਹੈਗਾ ਜੀ ਬਰਬਰੀ ਸਟੱਫ ਦਾ ਹੀ ਹੈ, ਸੇਮ ਹੀ ਪ੍ਰਿੰਟ ਹੈ, ਬਟ ਇਹ ਵਿਦਆਊਟ ਦੁਪੱਟਾ ਨਹੀਂ। ਦੁਪੱਟਾ ਆਪਾਂ ਆਪਣੀ ਚੁਆਇਸ ਦਾ ਜਿਹੋ ਜਿਹਾ ਮਰਜ਼ੀ ਡਾਈ ਕਰਵਾ ਸਕਦੇ ਹਾਂ।
ਇਹਦੇ ਨਾਲ ਬਾਟਮ ਹੈ ਜੀ ਮਸਲੀਨ ਦੀ ਗ੍ਰੇ ਕਲਰ ਦੀ। ਇਹ ਸੂਟ ਹੈਗੇ ਸੀ ਆਪਣੇ ਸਾਰੇ ਬਰਬਰੀ ਦੇ, ਮਤਲਬ ਕਿ ਬਰਬਰੀ ਦੇ ਸ਼ਰਟਾਂ ਸੀਗੀਆਂ ਤੇ ਬਾਟਮਾਂ ਸੀਗੀਆਂ ਜਿਹੜੀਆਂ ਉਹ ਮਸਲੀਨ ਦੀਆਂ। ਤੇ ਦੋ ਸੂਟਾਂ ਦੇ ਨਾਲ ਆਪਣੇ, ਸੌਰੀ, ਤਿੰਨ ਸੂਟਾਂ ਦੇ ਨਾਲ ਆਪਣੇ ਦੁਪੱਟੇ ਵੀ ਹੈਗੇ ਸੀਗੇ ਨਾਲ ਬਰਬਰੀ ਦੇ, ਤੇ ਦੋ ਸੂਟ ਆ ਜਿਹੜੇ ਆਪਣੇ ਵਿਦਆਊਟ ਦੁਪੱਟਾ ਨੇ, ਠੀਕ ਹੈ ਜੀ। ਤੇ ਇਹ ਸੂਟ ਹੈਗਾ ਜੀ ਔਰਗੈਂਜਾ ਦਾ, ਇਹ ਵੀ ਬਹੁਤ ਪਿਆਰਾ ਸਟੱਫ ਹੈ ਔਰ ਗਰਮੀਆਂ ਦੇ ਵਿੱਚ ਪਾਉਣ ਵਾਲਾ ਸਟੱਫ ਹੈ ਇਹ। ਇਹ ਔਰਗੈਂਜਾ ਦੀ ਸ਼ਰਟ ਸੂਟ ਹੈ। ਇਹ ਹੋਈ ਹੈ ਇਹਦੀ ਸ਼ਰਟ, ਸ਼ਰਟ ਦੇ ਉੱਪਰ ਹੋਇਆ ਹੋਇਆ ਪੇਂਟ, ਪ੍ਰਿੰਟ ਦੇ ਵਿੱਚ ਆਪਣੇ ਕੀਤਾ ਹੋਇਆ ਇਹਦੇ ਵਿੱਚ ਹੈਂਡ ਵਰਕ, ਸਿੱਪੀ ਦਾ ਤੇ ਥ੍ਰੈਡ ਦਾ ਹੈਂਡ ਵਰਕ ਹੋਇਆ ਹੋਇਆ। ਬਹੁਤ ਹੀ ਪਿਆਰਾ ਸੂਟ ਹੈ। ਇਹ ਬਣਿਆ ਹੋਇਆ ਇਹਦਾ ਘੇਰਾ, ਘੇਰਾ ਵੀ ਥ੍ਰੈਡ ਵਰਕ ਤੇ ਵਿੱਚ ਸਿੱਪੀ ਦਾ ਵਰਕ ਹੋਇਆ ਹੈ। ਸਾਰੇ ਘੇਰੇ ਦੇ ਵਿੱਚ ਇਸ ਤਰ੍ਹਾਂ ਹੀ ਆਪਣਾ ਵਰਕ ਹੋਇਆ ਹੈ। ਬਹੁਤ ਪਿਆਰਾ ਸੂਟ ਹੈ। ਜਿਹੜੀ ਇਹਦੇ ਨਾਲ ਬਾਟਮ ਹੈ ਜੀ, ਬਾਟਮ ਹੈਗੀ ਇਹਦੇ ਨਾਲ ਸਿਲਕ ਦੀ, ਸਿਲਕ ਦੀ ਬਾਟਮ ਬਣੀ ਹੋਊਗੀ, ਸੇਮ ਬੇਸ ਕਲਰ ਦੀ ਬਾਟਮ ਹੈ ਇਹਦੇ ਨਾਲ। ਬਹੁਤ ਪਿਆਰਾ, ਬਹੁਤ ਲਾਈਟ ਜਿਹਾ ਕਲਰ ਹੈ ਔਰ ਸੋਬਰ ਜਿਹਾ ਕਲਰ ਹੈ, ਹਨਾ। ਗਰਮੀਆਂ ਦੇ ਵਿੱਚ ਪਾਉਣ ਵਾਲਾ ਬਹੁਤ ਹੀ ਪਿਆਰਾ ਸਟੱਫ ਹੈ ਤੇ ਔਰਗੈਂਜਾ ਆਪਾਂ ਆਰਾਮ ਨਾਲ ਗਰਮੀਆਂ ਦੇ ਵਿੱਚ ਵੀਅਰ ਕਰ ਸਕਦੇ ਹਾਂ। ਇਹ ਬਣਿਆ ਹੋਇਆ ਜੀ ਇਹਦੇ ਨਾਲ ਦੁਪੱਟਾ, ਦੁਪੱਟਾ ਦੇਖੋ ਕਿੰਨਾ ਪਿਆਰਾ ਬਣਿਆ ਹੋਇਆ। ਦੁਪੱਟਾ ਵੀ ਔਰਗੈਂਜਾ ਦੀ ਬਣਿਆ ਹੈ। ਦੋਨੋਂ ਸਾਈਡਾਂ ਤੇ ਸੇਮ ਬੇਲ ਬਣੀ ਹੋਈ ਹੈ ਛੋਟੇ ਫੁੱਲ ਦੇ ਵਿੱਚ, ਜਿਹੜੀ ਆਪਣੇ ਘੇਰੇ ਦੇ ਉੱਪਰ ਫਲਾਵਰ ਬਣਿਆ ਹੋਇਆ ਸੀ, ਸੇਮ ਹੀ ਬੇਲ ਬਣੀ ਹੋਈ ਹੈ ਆਪਣੇ ਦੁਪੱਟੇ ਦੇ ਵਿੱਚ। ਤੇ ਇਸ ਤਰ੍ਹਾਂ ਬਣੀ ਹੋਈ ਹੈ ਬੇਲ ਲੜਾਂ ਦੇ ਉੱਪਰ। ਤੇ ਦੁਪੱਟੇ ਨੂੰ ਫਿਨਿਸ਼ਿੰਗ ਦਿੱਤੀ ਹੈ ਆਪਾਂ ਨੇ ਲੇਸ ਦੇ ਨਾਲ, ਲੇਸ ਦੇ ਨਾਲ ਆਪਾਂ ਨੇ ਫਿਨਿਸ਼ਿੰਗ ਦਿੱਤੀ ਹੈ। ਲੇਸ ਦੇ ਨਾਲ ਹੀ ਦੁਪੱਟੇ ਦੀ ਗ੍ਰੇਸ ਹੈ ਜਿਹੜੀ ਬਹੁਤ ਜ਼ਿਆਦਾ ਆਉਂਦੀ ਹੈ। ਅਗਰ ਤੁਹਾਨੂੰ ਇਹਨਾਂ ਚੋਂ ਕੋਈ ਵੀ ਸੂਟ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਕੇ ਤੁਸੀਂ WhatsApp ਕਰ ਸਕਦੇ ਹੋ ਤੇ ਆਪਣਾ ਸੂਟ ਹੈ ਜਿਹੜਾ ਬਾਏ ਕਰ ਸਕਦੇ ਹੋ। ਕੋਰੀਅਰ ਸਰਵਿਸ ਜੀ ਆਪਣੀ ਪੂਰੇ ਵਰਲਡ ਦੇ ਵਿੱਚ ਹੈ, ਕੋਈ ਵੀ ਆਪਾਂ ਤੋਂ ਕਿਤੇ ਵੀ ਮਰਜ਼ੀ ਕੋਈ ਵੀ ਸੂਟ ਮੰਗਵਾ ਸਕਦਾ ਹੈ। ਵੀਡੀਓ ਨੂੰ Like ਕਰ ਦਿਆ ਕਰੋ, Share ਕਰ ਦਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਤੇ ਸੂਟ ਕਿੱਦਾਂ ਦੇ ਲੱਗੇ। ਧੰਨਵਾਦ ਜੀ।